ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਆਪਣੀ ਵੀਡੀਓ ਹੈ ਜਿਹੜੀ ਬਹੁਤ ਹੀ ਖਾਸ ਆ ਤੇ ਇੱਕ ਤਾਂ ਇਹ ਖਾਸ ਆਪਣੀ ਕਿਚਨ ਦੇ ਵਾਸਤੇ ਆ ਤੇ ਆਪਣੇ ਭੈਣਾਂ ਦੇ ਵਾਸਤੇ ਆ ਜੀ ਇਹ ਆਪਣੀ ਅੱਜ ਦੀ ਵੀਡੀਓ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਤੇ ਮੇਰੇ ਕੋਲ ਇੱਥੇ ਜਿਵੇਂ ਕਿ ਮੈਂ ਆਪਣੀ ਜਿਹੜੀ ਤੜਕੇਦਾਨੀ ਹੈ, ਕੜਾਹੀ, ਆਪਾਂ ਤੜਕਣੀ ਵੀ ਕਹਿ ਦਿੰਦੇ ਹਾਂ ਤੇ ਕਈ ਤੜਕੇਦਾਨੀ ਵੀ ਕਹਿੰਦੇ ਆ ਇਹਨੂੰ। ਤੇ ਇਹਨੂੰ ਲੱਗਿਆ ਜੀ ਅੱਜ ਆਪਾਂ ਸਾਫ਼ ਕਰਨ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜਦੋਂ ਵੀ ਆਪਾਂ ਤੜਕਾ ਵਗੈਰਾ ਲਾਉਂਦੇ ਹਾਂ ਤਾਂ ਹੈ ਨਾ, ਜਦੋਂ ਆਪਾਂ ਤੇਲ ਵਗੈਰਾ ਜਾਂ ਘਿਓ ਵਗੈਰਾ ਗਰਮ ਕਰਦੇ ਹਾਂ ਤਾਂ ਹੈ ਨਾ, ਤੇ ਇਹ ਬਹੁਤ ਹੀ ਜ਼ਿਆਦਾ ਜਿਵੇਂ ਆਪਾਂ ਕਹਿੰਦੇ ਹਾਂ ਵੀ ਕਾਲੀ ਕਾਲੀ ਜਿਹੀ ਹੋ ਜਾਂਦੀ ਆ। ਤੇ ਇੱਕ ਜਦੋਂ ਇਹ ਚੁੱਲ੍ਹੇ ਵਗੈਰਾ 'ਤੇ ਆਪਾਂ ਰੱਖਦੇ ਹਾਂ ਤੇ ਉਦੋਂ ਵੀ ਆਪਣੇ ਭਾਂਡੇ ਆ ਜਿਹੜੇ ਕਾਫੀ ਜ਼ਿਆਦਾ ਇਹ ਕਾਲੇ ਹੋ ਜਾਂਦੇ ਆ। ਤੇ ਅੱਜ ਮੈਂ ਤੁਹਾਨੂੰ ਇਹਨੂੰ ਦਿਖਾਉਂਗੀ ਜੀ ਸਾਫ਼ ਕਰਕੇ, ਬਹੁਤ ਹੀ ਆਸਾਨ ਜਿਹਾ ਤਰੀਕਾ ਵਾ। ਤੇ ਬਣੇ ਰਹੋ ਜੀ ਐਂਡ ਤੱਕ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਤੇ ਸਕਿੱਪ ਨਾ ਕਰਿਆ ਕਰੋ ਵੀਡੀਓ ਨੂੰ। ਤੇ ਫਿਰ ਹੈ ਨਾ, ਜਦੋਂ ਤੁਸੀਂ ਸਕਿੱਪ ਕਰ ਦਿੰਦੇ ਹੋ ਤੇ ਫਿਰ ਪਤਾ ਨਹੀਂ ਲੱਗਦਾ ਹੈਗਾ ਕਿ ਕਿਵੇਂ ਕਿਵੇਂ ਤੇ ਕੀ ਕੀ ਆਪਾਂ ਜਿਹੜੀਆਂ ਚੀਜ਼ਾਂ ਨੇ ਇਹਦੇ ਵਿੱਚ ਪਾਈਆਂ ਨੇ। ਤੇ ਬਾਕੀ ਤੁਸੀਂ ਵੀ ਮੇਰੀ ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ ਤੇ ਮੈਨੂੰ ਸਪੋਰਟ ਕਰਦੇ ਰਹੋ ਜੀ। ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਮੈਨੂੰ ਇੰਨੀ ਸਪੋਰਟ ਕਰਨ ਦੇ ਵਾਸਤੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਜੀ ਅੱਜ ਦੀ ਵੀਡੀਓ ਸਟਾਰਟ ਤੇ ਆਪਾਂ ਕਰਦੇ ਹਾਂ ਜੀ ਆਪਣੀ ਇਹ ਤੜਕੇਦਾਨੀ ਆ ਜਿਹੜੀ ਇਹਨੂੰ ਸਾਫ਼। ਹਾਂਜੀ, ਇੱਥੇ ਆਪਾਂ ਆਪਣੀ ਕੜਾਹੀ ਨੂੰ ਗੈਸ ਦੇ ਉੱਤੇ ਰੱਖ ਦਿੱਤਾ ਵਾ ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਬਿਲਕੁਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਗਰਮ ਹੋਣ ਦੇਵਾਂਗੇ। ਤੇ ਹਾਂਜੀ, ਪਾਣੀ ਆਪਣਾ ਜਿਹੜਾ ਰਿੱਝਣਾ ਸਟਾਰਟ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਅੱਧਾ ਕੁ ਚਮਚ ਆ ਜਿਹੜਾ ਨਮਕ ਦਾ ਪਾ ਦਾਂਗੇ, ਥੋੜ੍ਹਾ ਜਿਹਾ ਹੋਰ ਪਾ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਉਬਾਲੀ ਆਉਣ ਦੇਵਾਂਗੇ। ਜਿਹੜਾ ਨਮਕ ਹੈ ਇਹ ਵੀ ਹੈ ਨਾ ਆਪਾਂ ਨੂੰ ਜਿਹੜੀ clining ਕਰਨ ਦੇ ਵਿੱਚ ਬਹੁਤ ਹੀ ਆਸਾਨ ਰਹਿੰਦਾ ਹੈ। ਤੇ ਇੱਥੇ ਹਾਂ ਇਸ ਤੋਂ ਬਾਅਦ ਵਿੱਚ ਪਾਵਾਂਗੇ ਜੀ ਆਪਾਂ ਸ਼ੈਂਪੂ। ਤੇ ਮੇਰੇ ਕੋਲ ਇੱਥੇ ਕਲੀਨਿਕ ਪਲੱਸ ਸ਼ੈਂਪੂ ਆ ਤੇ ਆਹ ਦੇਖ ਸਕਦੇ ਹੋ ਕਿ ਤੁਹਾਡੇ ਕੋਲ ਹੋਰ ਕੋਈ ਕਿਸੇ ਕੰਪਨੀ ਦਾ ਸ਼ੈਂਪੂ ਵਗੈਰਾ ਹੈਗਾ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਮੈਂ ਇੱਥੇ ਸ਼ੈਂਪੂ ਪਾ ਦੂੰਗੀ ਜੀ ਪਹਿਲਾਂ। ਗੈਸ ਨੂੰ ਹੁਣ ਆਪਾਂ ਘੱਟ ਕਰ ਲੈਣਾ ਇੱਥੇ।
ਬਾਅਦ ਵਿੱਚ ਆਪਾਂ ਇੱਥੇ ਕੀ ਕਰਨਾ ਹੈ ਜੀ, ਆਪਣਾ ਸਟੀਲ ਬੁਰਸ਼ ਲੈ ਲੈਣਾ, ਕਿਉਂਕਿ ਪਾਣੀ ਗਰਮ ਹੋਊਗਾ, ਤੇ ਆਪਾਂ ਇੱਦਾਂ ਕਰਕੇ ਚਮਚੇ ਦੇ ਨਾਲ ਫੜ ਲੈਣਾ, ਚਿਮਟੇ ਦੇ ਨਾਲ, ਤੇ ਆਪਾਂ ਇਹਨੂੰ ਇੱਦਾਂ ਇੱਦਾਂ ਕਰਕੇ ਸਾਰਾ ਆਲੇ ਦੁਆਲੇ ਜਾਂਦੀ ਜਿਹੜਾ ਇਹਨੂੰ ਇੱਦਾਂ ਹਿਲਾਉਂਦੇ ਰਹਿਣਾ। ਕੁਛ ਕੁ ਟਾਈਮ ਹੀ ਬਸ ਆਪਾਂ ਇਹਨੂੰ ਥੋੜ੍ਹਾ ਜਿਹਾ ਰਝਾਵਾਂਗੇ ਚੰਗੀ ਤਰ੍ਹਾਂ ਇੱਦਾਂ ਸਾਈਡ 'ਤੇ ਲਾ ਕੇ। ਹਾਂਜੀ ਹਾਂ, ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਸਿਰਕਾ ਥੋੜ੍ਹਾ ਜਿਹਾ। ਇਹਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਕਰਕੇ ਹਾਂਜੀ ਹਾਂ, ਹੁਣ ਆਪਾਂ ਆਪਣਾ ਗੈਸ ਆ ਜਿਹੜਾ ਇਹਨੂੰ ਬੰਦ ਕਰ ਦਾਂਗੇ ਤੇ ਇਹਨੂੰ ਪਹਿਲਾਂ ਹੁਣ ਆਪਾਂ ਠੰਡਾ ਹੋਣ ਦੇਵਾਂਗੇ। ਕੁਛ ਕੁ ਟਾਈਮ ਠੰਡਾ ਹੋ ਜਾਊਗਾ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਅੱਗੇ ਦਾ ਪ੍ਰੋਸੈਸ ਆਪਣਾ। ਹਾਂਜੀ, ਲਓ ਜੀ, ਪਾਣੀ ਦੇਖ ਸਕਦੇ ਹੋ ਹਨਾ ਆਪਣਾ ਠੰਡਾ ਹੋ ਗਿਆ ਤੇ ਕਾਫੀ ਜ਼ਿਆਦਾ ਕਾਲਾ ਵੀ ਹੋ ਗਿਆ। ਤੇ ਹੁਣ ਇਹਨੂੰ ਆਪਾਂ ਇੱਥੇ ਇੱਕ ਕੌਲੀ 'ਚ ਕੱਢ ਲਾਂਗੇ ਤੇ ਇਸ ਤੋਂ ਬਾਅਦ ਵਿੱਚ ਜੀ ਸਟੀਲ ਬੁਰਸ਼ ਦੀ ਮਦਦ ਦੇ ਨਾਲ ਆਪਾਂ ਇਹਨੂੰ ਜਿਹੜਾ ਸਾਫ਼ ਕਰ ਲਾਂਗੇ ਥੋੜ੍ਹਾ ਜਿਹਾ ਚੈੱਕ। ਇੱਦਾਂ ਦਾ ਤੁਸੀਂ ਥੋੜ੍ਹਾ ਥੋੜ੍ਹਾ ਲਾਈ ਜਾਣਾ, ਲਾ ਕੇ ਜਿਹੜਾ ਹਾਂ ਆਪਾਂ ਇਹਨੂੰ ਇੱਦਾਂ ਦਾ ਕਰਕੇ ਰਗੜ ਕੇ ਇਹਨੂੰ ਆਪਾਂ ਸਾਫ਼ ਕਰ ਲੈਣਾ।
ਹਾਂਜੀ, ਦੇਖ ਸਕਦੇ ਹੋ ਤੁਸੀਂ, ਜਿਹੜੀ ਇਹਦੀ ਕਾਲਸ ਆ ਕਾਫੀ ਹੱਦ ਤੱਕ ਲਹਿ ਚੁੱਕੀ ਆ। ਇੱਕ ਤਾਂ ਹੈ ਨਾ ਇਹ ਮਤਲਬ ਤੜਕੇ ਦਾਨੀ ਜਿਹੜੀ ਕਾਫੀ ਚਿਰ ਪੁਰਾਣੀ ਆ, ਅਤੇ ਦੂਜੀ ਗੱਲ ਇਹ ਕਿ ਹਾਂ ਆਪਾਂ ਇਹਨੂੰ ਚੁੱਲ੍ਹੇ ਦੇ ਉੱਤੇ ਯੂਜ਼ ਕਰਦੇ ਹੁੰਦੇ ਹਾਂ। ਚੁੱਲ੍ਹੇ ਦੇ ਉੱਤੇ ਯੂਜ਼ ਕਰਨ ਕਰਕੇ ਹਾਂ ਇਹ ਇੰਨੀ ਜ਼ਿਆਦਾ ਮਤਲਬ ਕਿ ਕਹਿ ਸਕਦੇ ਹੋ ਕਿ ਕਾਲੀ ਹੋਈ ਹੋਈ ਹੈ ਇਹ। ਅਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਇਹਨੂੰ ਵਾਸ਼ ਕਰਕੇ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਹੱਦ ਤੱਕ ਆ ਜਿਹੜੀ ਹੈ ਨਾ ਇਹ ਵਿੱਚੋਂ ਜਿਹੜੀ ਆ ਸਾਫ਼ ਹੋ ਚੁੱਕੀ ਆ। ਆਹ ਦੇਖੋ, ਕਿਤੇ ਕਿਤੇ ਕੁ ਰਹਿ ਗਈ, ਕਿਉਂਕਿ ਇਹ ਨਾ ਹਾਂ ਕਾਫੀ ਚਿਰ ਪੁਰਾਣੀ ਆ ਅਤੇ ਪਹਿਲਾਂ ਦੀ ਇਹ ਕਾਲਸ ਜਿਹੜੀ ਜੰਮੀ ਹੋਈ ਆ। ਅਤੇ ਬਾਕੀ ਆਪਾਂ ਕਹਿੰਦੇ ਤੁਸੀਂ ਵੀ ਆਪਦੇ ਘਰ ਦੇ ਵਿੱਚ ਹੈ ਨਾ ਜਿਹੜੇ ਕਾਲੇ ਬਰਤਨ ਆ, ਤੁਸੀਂ ਉਹਨਾਂ ਦੇ ਉੱਤੇ ਟਰਾਈ ਕਰ ਸਕਦੇ ਹੋ। ਅਤੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਹੱਦ ਤੱਕ ਇਹ ਜਿਹੜੀ ਚਮਕ ਚੁੱਕੀ ਆ। ਆਹ ਦੇਖੋ, ਸਾਫ਼ ਹੋ ਗਈ ਹੈ ਜੀ। ਹਾਂ, ਹੁਣ ਇਹਨੂੰ ਆਪਾਂ ਇਹੀ ਮਤਲਬ ਕਿ ਮੈਥਡ ਇਹੀ ਦੁਬਾਰਾ ਇੱਕ ਦੋ ਵਾਰ ਫੇਰ ਚੰਗੀ ਟਰਾਈ ਕਰਾਂਗੇ ਅਤੇ ਬਿਲਕੁਲ ਹੀ ਇਹਨੇ ਸਾਫ਼ ਹੋ ਜਾਣਾ ਵਾ। ਤੁਸੀਂ ਦੇਖ ਸਕਦੇ ਹੋ ਜਾਂਦੀ ਆਹ ਚੀਜ਼ ਬਸ ਰਹਿ ਗਈ ਆ, ਅਤੇ ਕਿਉਂਕਿ ਇਹ ਥੋੜ੍ਹੀ ਜਿਹੀ ਕਹਿ ਸਕਦੇ ਹਾਂ ਕਿ ਪੱਕੀ ਹੋਈ ਆ, ਕਾਫੀ ਚਿਰ ਪੁਰਾਣੀ ਆ, ਇਸ ਕਰਕੇ ਇਹ ਜਿਹੜੀ ਕਾਲਸ ਇੰਨੀ ਜ਼ਿਆਦਾ ਹੋਈ ਹੋਈ ਸੀਗੀ। ਅਤੇ ਇੱਕ ਆਪਾਂ ਇਹਨੂੰ ਚੁੱਲ੍ਹੇ ਦੇ ਉੱਤੇ ਯੂਜ਼ ਕਰਦੇ ਸੀਗੇ। ਚੁੱਲ੍ਹੇ ਦੇ ਉੱਤੇ ਅਕਸਰ ਹੀ ਤੁਹਾਨੂੰ ਪਤਾ ਹੈ ਕਿ ਆਪਣੇ ਭਾਂਡੇ ਆ ਜਿਹੜੇ ਉਹ ਕਾਲੇ ਹੋ ਜਾਂਦੇ ਆ। ਅਤੇ ਬਾਕੀ ਆਪਣੀ ਅੱਜ ਦੀ ਵੀਡੀਓ ਆ ਜਿਹੜੀ ਇਹ ਇੰਨੀ ਹੋਈ। ਅਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਇੰਨੀ ਜ਼ਿਆਦਾ ਸਪੋਰਟ ਕੀਤੀ ਆ ਅਤੇ ਮੈਨੂੰ ਆਪਾਂ ਕਹਿੰਦੇ ਹਾਂ ਸੋਹਣੇ ਸੋਹਣੇ ਕਮੈਂਟ ਕਰਕੇ ਦੱਸੇ ਆ, ਹੈ ਨਾ।
ਤੇ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਜ਼ਿਆਦਾ ਧੰਨਵਾਦ ਤੇ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅਗਲੀ ਵੀਡੀਓ ਹੈ ਜਿਹੜੀ ਕਿਸ ਟੌਪਿਕ ਦੇ ਬਾਰੇ ਚਾਹੀਦੀ ਆ, ਤੇ ਆਪਾਂ ਉਹ ਵੀ ਤੁਹਾਡੇ ਨਾਲ ਜ਼ਰੂਰ ਆ ਜਿਹੜੀ ਉਹ ਸ਼ੇਅਰ ਕਰਾਂਗੇ। ਤੇ ਬਾਕੀ ਮੇਰੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।